ਪੰਦਰਾਂ ਹਜ਼ਾਰ ਦੀ।
ਉਹ ਚੋਂ ਮਾਣ ਹੋਊਗਾ,
ਕੋਈ ਨਹੀਂ ਕੱਢਣਾ ਭਿੰਡਰ ਸਾਹਿਬ, ਕਿਹੜੀ ਗੱਲ ਹੈ, ਕਸਰਾਂ ਆਪਾਂ ਕੱਢਣੀਆਂ ਵਾ।
ਬਾਕੀ ਫੋਨ ਲਾਵੇ ਕੋਈ।
ਗੱਲ ਹੀ ਕੋਈ ਨਹੀਂ ਭਿੰਡਰ ਸਾਹਿਬ, ਗੱਲ ਹੀ ਕੋਈ ਨਹੀਂ ਆ, ਦੇ ਕੇ ਤੋਰਾਂਗੇ ਆਪਾਂ।
ਠੀਕ ਠੀਕ ਆ।
ਪੰਜਾਂ ਮਹੀਨੇ ਦੇ ਕੱਪੜੇ, ਪੰਜ ਕਿਲੋ ਦੁੱਧ ਚੋ ਕੇ ਲੈ ਜਾ ਆਪਣਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਕੋਲ ਸੱਤ ਅੱਠ ਪਸ਼ੂ ਸੇਲ ਕਰਨ ਲਈ ਅੱਜ ਆਏ ਆ।
ਉਹਦੇ ਫਿਰ ਬੱਚਾ ਲੱਗ ਗਿਆ
ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ।
ਪੈਣਾ ਵਾ, ਗਾਂ ਦਾ ਮੁੱਲ ਪੈਣਾ ਵਾ।
ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ।
ਮੈਂ ਗਾਂ ਕਿੱਦਾਂ ਵੀ ਕਰਾਂ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ। ਕਿੰਨੇ ਪਸ਼ੂ ਅੱਜ ਆਪਣੇ ਕੋਲ?
ਉਹ ਭਿੰਡਰ ਸਾਹਿਬ ਹੈਗੇ ਅੱਠ ਦਸ ਹੈਗੇ ਜੀ।
ਠੀਕ ਹੈ ਜੀ, ਤਾਂ ਐਡਰੈਸ ਦੱਸ ਦਿਓ ਜੀ ਆਪਣਾ।
ਐਡਰੈਸ ਮੇਰਾ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੇ, ਤਰਨਤਾਰਨ ਰੋਡ ਤੋਂ ਪੁਰਾਣਾ ਰੋਡ ਜਾਣਾ ਤਰਨਤਾਰਨ ਬਾਬਾ ਨੌ ਮਾਂ ਤੋਂ ਚਾਰ ਕਿਲੋਮੀਟਰ ਬੈਕ ਸਾਈਡ ਮੇਰਾ ਪਿੰਡ ਜੀ।
ਹਾਂਜੀ, ਠੀਕ ਹੈ ਜੀ।
ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਨਾਮ ਪ੍ਰਭ।
ਨਾਮ ਮੇਰਾ ਪ੍ਰਭ ਵੀਰ ਜੀ।
ਠੀਕ ਆ।
ਹਾਂਜੀ ਵੀਰ ਜੀ।
ਤੇ ਆਪਾਂ ਕਿਹੜੀ ਕਿਹੜੀ ਤੋਂ ਕਰਨੀ ਸ਼ੁਰੂਆਤ ਅੱਜ?
ਆਹ ਸ਼ੁਰੂਆਤ ਵੀਰ ਜੀ, ਬੁਲਬੁਲ ਦੇ ਬੱਚੇ ਤੋਂ ਕਰੋ ਸ਼ੁਰੂਆਤ।
ਤਾਜੀ ਸੂਈ।
ਤਾਜੀ ਸੂਈ ਬਿਲਕੁਲ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਦਾ ਸੂਆ ਵੀਰ ਜੀ ਇਹਦਾ?
ਆਹ ਸੂਆ ਵੀ ਚੌਥਾ ਦਿਨ ਦੇ ਜੀ।
ਚੌਥਾ ਦਿਨ ਦਾ।
ਕੋਈ ਬੋਲਾ ਮੰਨ ਲੇ, ਕੋਈ ਦੁੱਧ ਮੰਨ ਲੇ, ਸੂਈ ਦੀ ਡਿਟੇਲ ਸਾਰੀ ਹੋਣੀ ਆ, ਉਹ ਡਿਟੇਲ ਸਾਰੀ ਵੀਡੀਓ ਤੇ ਆ ਜਾਂਦੀ ਉੱਤੇ, ਜਦੋਂ ਆਪਾਂ ਵੀਡੀਓ ਬਣਾਈ ਹੋਵੇ।
ਜੀ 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 ਹਾਂਜੀ ਹਾਂਜੀ।
ਚੌਥਾ ਦਿਨ ਸੂਈ ਨੂੰ ਓਰੀਜਨਲ ਹੋਊਗਾ।
ਤੇ ਬੱਚਾ ਕੀ ਮਗਰੇ ਤੇ?
ਬੱਚਾ ਵੀਰ ਜੀ ਅੱਛਾ ਜਾਂਦੇ ਮਗਰ ਆ ਚਿੱਟਾ ਬੱਚਾ ਜਿਹੜਾ ਪਿਓਰ ਚਿੱਟਾ ਵਾਲਾ।
ਅੱਛਾ, ਮਗਰਾ ਆ ਚਿੱਟਾ ਆੜਾ ਆ ਵੱਛਾ ਜੀ ਇਹਦਾ।
ਹਾਂਜੀ, ਪਿਓਰ ਚਿੱਟਾ ਵਾਲਾ।
ਤੇ ਤੋਰੋ ਵੀਰ ਜੀ ਇਹਨੂੰ।
ਲਾ ਲਾ ਵੀਰ ਤੋਰਾ, ਬਾਕੀ ਚਵਾ ਚੂ ਬੜਾ ਪਸਮਾ ਆ, ਮੱਝ ਗਾਂ ਮੱਝਾਂ ਵਰਗਾ ਚਵਾ ਵਾ।
ਠੀਕ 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 ਆ, ਸਹੀ ਆ।
ਦੁੱਧ ਬੜਾ ਚਿੱਟਾ ਜਿਹਦਾ
ਤੇ ਕਿੰਨਾ ਵਾ ਹੁਣ ਇਹਦੇ ਕੋਲ?
ਦੁੱਧ ਵੀ ਉਹ ਪੰਦਰਾਂ ਕਿਲੋ ਬੋਲਾ ਆ ਵਾਲੇ, ਕੋਈ ਚਾਰ ਟਾਈਮ ਚ ਹੋਵੇ, ਕੋਈ ਪੰਜ ਟਾਈਮ ਚ ਹੋਵੇ।
ਪੰਦਰਾਂ ਕਿਲੋ। ਸੂਆ ਕਿੰਨਵਾਂ ਵਾ ਇਹਦਾ?
ਸੂਆ ਤੀਜਾ ਸੂਈ ਵੀਰ ਜੀ ਇਹ।
ਠੀਕ ਆ। ਤੋਰ ਲੱਡੂ ਵੀਰ ਇਹਨੂੰ ਮਿੰਟੋ ਮਿੰਟ।
ਹਾਂਜੀ,
ਆ ਵੇਖੋ ਬੇਲ ਵੇਖੋ, ਚੈੱਕ ਕਰੋ, ਲੇਵਾ ਕਿੱਡਾ ਸੋਹਣਾ, ਥਣ ਵੇਖੋ ਕਿੱਡੇ ਸੋਹਣੇ ਲੱਗੇ ਆ ਜੀ ਇਹਨੂੰ।
ਡੇਢ ਨਾ ਹੋਣਾ ਚਾਹੀਦਾ
ਬਾਕੀ ਚੰਗੇ ਦੁੱਧ ਵਾਲੀ ਆ ਜੀ, ਸੋਹਣੀ ਆ। ਮੋੜ ਲਾ ਲੱਡੂ ਵੀਰ ਆ ਜਾ। ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂਗੀ ਉਦਾਂ?
ਦੁੱਧ ਵੀਰ ਜੀ ਸੇਵਾ ਦਾ ਨਾ ਇੱਥੇ ਕੋਈ ਸੇਵਾ ਕਰਕੇ ਭਾਵੇਂ ਕੋਈ ਵੀਹ ਚ ਵਾਲੇ ਤੇ ਭਾਵੇਂ ਪੰਜੀ ਚ ਵਾਲੇ ਤੇ ਭਾਵੇਂ ਪੰਦਰਾਂ ਚ ਰਹਿਣ ਦੇ।
ਅੱਛਾ, ਹੁਣ ਪੰਦਰਾਂ ਹੁਣ ਪੰਦਰਾਂ ਕਿਲੋ ਚਵਾ ਕੇ ਦੇ ਦੋਗੇ?
ਪੰਦਰਾਂ ਕਿਲੋ ਨੈਟ ਦੋ ਕੁ ਟਾਈਮ ਚਾਹੂੰਗਾ ਵੀਰ ਮੈਂ, ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਪੰਦਰਾਂ ਕਿਲੋ ਚਵਾ ਕੇ ਦਊਂਗਾ ਮੈਂ ਵੀਰ।
ਠੀਕ ਆ ਠੀਕ ਆ, ਸਹੀ ਆ।
ਹਾਂਜੀ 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 ਵੀਰ ਜੀ।
ਸੋਹਣੀ ਸੁਨੱਖੀ ਪੂਰੀ ਆ। ਤੇ ਕਿੰਨਾ ਮੁੱਲ ਕਰਨਾ ਵੀਰ ਜੀ?
ਮੁੱਲ ਵੀ ਜੀ ਕਰੀਏ ਸੱਠ ਕਰੀਏ, ਪੈਂਹਠ ਕਰੀਏ, ਦੋ ਘੱਟ ਸੱਠ ਦੀ ਦਵਾਂਗਾ ਮੈਂ।
ਹਾਂਜੀ, ਛੋੜ ਕਰ ਦਿਓ ਥੋੜੀ ਬਹੁਤੀ।
ਕਰਦਾ ਮੈਂ ਭਿੰਡਰ ਸਾਹਿਬ ਕੋਈ ਭੈਣ ਭਰਾ ਫੋਨ ਲਾਵੇ, ਉਹਨੇ ਛੱਡਾਂ, ਜਿੰਨਾ ਕਹੋ ਭੈਣ ਭਰਾ ਛੱਡ ਦਾਂਗੇ।
ਠੀਕ ਹੈ। ਸੂਈ ਸਵਾਈ ਹੈਗੀ ਨਾਲੇ ਹਨਾ, ਬਾਕੀ ਤਾਜੀ ਸੂਈ ਆ, ਬਾਲਟੀ ਦੁੱਧ ਪੈਂਦਾ ਵਾ, ਸੋਹਣੀ ਪੂਰੀ ਆ।
ਸੂਈ ਸਵਾਈ ਤਾਜੀ ਸੂਈ ਗਾਂ, ਜਾ ਕੇ ਭਾਂਡੇ ਦੁੱਧ ਪੈਣਾ ਜਾ ਕੇ ਦੋ ਬਾਨੇ। ਬਾਕੀ ਭਿੰਡਰ ਸਾਹਿਬ ਫੋਨ ਲਾਵੇ ਕੋਈ ਭੈਣ ਭਰਾ, ਮਾਨਤਾਨ ਫੁੱਲ ਹੋਊਗਾ, ਖੁੱਲਾ ਮਾਨਤਾਨ ਹੋਊਗਾ, ਖੁੱਲਾ ਮਾਨਤਾਨ।
ਬਾਕੀ ਫੋਨ ਲਾ ਲੇ ਕੋਈ, ਖੁੱਲਾ ਮਾਨਤਾਨ ਹੋਊਗਾ।
ਆ ਗਾੜੀ ਜਰਸੀ ਸੂਈ ਹੈ ਤਾਜੀ ਇਹ ਵੀ, ਇਹਦੇ ਮਗਰ ਵੱਛੀ ਆ, ਇਹ ਕੱਲ ਸੂਈ ਏ,
ਦੂਜੇ ਨੰਬਰ ਵਾਲੀ ਬਾਰੇ ਦੱਸ ਵੀਰ। ਇਹ ਵੀ ਤਾਂ ਆਹ ਵੱਛੀ, ਵੱਛੀ ਚੈੱਕ ਕਰੋ, ਨਾੜੂ ਵੀ ਨਾਲ ਹੀ ਆ ਜੇ, ਵੱਛੀ ਬਹੁਤ ਸੋਹਣੀ ਆ।
ਇਹ ਕੱਲ ਸੂਈ ਜੇ ਭਿੰਡਰ ਸਾਹਿਬ, ਇਹ ਕੱਲ ਸੂਈ ਏ ਜੀ।
ਅੱਛਾ, ਆਹ ਵੇਖੋ ਵੱਛੀ ਦੀ ਕੁਆਲਿਟੀ ਚੈੱਕ ਕਰੋ, ਵੱਛੀ ਬਹੁਤ ਹੀ ਸੋਹਣੀ ਆ, ਚੰਗੀ ਬਰੀਡ ਵਾਲੀ ਵੱਛੀ ਦਿੱਤੀ। ਆਜਾ ਲੱਡੂ ਵੀਰ ਆਜਾ, ਮੇਰੇ ਮੂੰਹ ਵੱਲ ਵੇਖੀ ਜਾਂਦਾ, ਆਜਾ ਮੇਰਾ ਭਰਾ, ਛੇਤੀ ਤੁਰਿਆ ਕਰ।
ਲੈ ਲੈ ਲੱਡੂ ਫਿਰ ਵੀ ਕਹਿੰਦਾ ਹਨੇਰਾ ਹੋ ਗਿਆ।
ਹਾਂ, ਹਨੇਰਾ ਆ ਜਾਂਦਾ ਫਿਰ। ਆਹ ਵੇਖੋ ਜੀ, ਕਰੋ ਚੈੱਕ। ਹਨੇਰਾ ਤਾਂ ਹੁੰਦਾ ਵਾ ਲੇਟ ਆਉਣਾ ਵੀਰ ਤੂੰ ਡਿਊਟੀ ਤੋਂ।
ਚਲੋ ਪੁੱਤ। ਵੀਰ ਮੈਨੂੰ ਹੁਣ ਕੰਮ ਬੜੇ ਕੰਮ ਸਾਰੇ ਕਰਨੇ ਮੈਂ।
ਅਸੀਂ ਆ ਕੇ ਕਈ ਵਾਰ ਬਹਿ ਜਾਂਦੇ ਆ ਤੇ ਤੂੰ ਡਿਊਟੀ ਤੋਂ ਆਪ ਲੇਟ ਹੋ ਜਾਣਾ।
ਅੱਜ ਫਿਰ ਮੈਨੂੰ ਅੱਧਾ ਪੌਣਾ ਘੰਟਾ ਬੈਠਣਾ ਤੁਹਾਨੂੰ ਉਡੀਕਣ ਡਿਆ ਮੈਂ।
ਹਾਂ ਪਤਾ ਮੈਨੂੰ।
ਅੱਜ ਨਹੀਂ ਤੁਸੀਂ ਕਿਹਾ
ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਚਲਾ। ਇਹਦੇ ਕੋਈ ਵੀਰ ਬੋਲਾ ਹੋਇਆ ਹਲੇ ਨੌ ਜੇ ਦਸ ਕਿਲੋ ਜੀ, ਨੌ ਦਸ ਕਿਲੋ ਬੋਲਾ ਇਸ ਲਈ।
ਜੀ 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 ਮੋੜ ਲਾ ਵੀਰ, ਆ ਜਾ।
ਇਹ ਹੈ ਵੀ ਠੰਡੀ ਪਾਣੀ ਵਰਗੀ ਵੀਰ, ਲੱਤ ਲੁੱਤ ਨਹੀਂ ਹੋਈ ਮਾਰ ਜਾਰੀ ਕਰਮ ਵਾਲੀ, ਲੱਤ ਲੁੱਤ ਨਹੀਂ ਮਾਰਦੀ।
ਠੀਕ ਆ। ਅੱਛਾ, ਦੂਜੀ ਮਾਰਦੀ ਲੱਤਾਂ?
ਹਾਂਜੀ, ਨਾ ਨਾ ਵੀਰ, ਲੱਤਾਂ ਕਿੱਦਾਂ ਮਾਰੂਗੀ?
ਦੂਜੀ ਲੱਤਾਂ ਮਾਰਦੀ?
ਨਾ ਨਾ, ਇਦਾਂ ਭਰੀ ਥੱਲੇ ਬਹਿ ਤੇਰੀਆਂ ਦੇ।
ਨਹੀਂ, ਇਹਦੇ ਤੇ ਲਾਤਾ ਮੈਂ, ਦੂਜੀ ਲੱਤਾਂ ਤੇ ਨਹੀਂ ਮਾਰਦੀ।
ਦੂਜੇ ਵੀ ਲਾਇਆ ਵੀਰ, ਤੂੰ ਖਿਆਲ ਨਹੀਂ ਕੀਤਾ ਮੇਰਾ ਭਰਾ, ਉਹਦੇ ਵੀ ਲਾਇਆ
ਅੱਛਾ ਠੀਕ ਆ। ਕਿੰਨਾ ਇਹਦੇ ਕੋਲ ਦੁੱਧ ਵੀਰ ਜੀ?
ਇਹਦੇ ਕੋਲ ਜੀ ਬੋਲਾ ਦਸ ਕਿਲੋ, ਨੌ ਕਰਕੇ ਲਵੇ ਕੋਈ।
ਬੋਲ ਦਸ ਕਿਲੋ। ਬਾਕੀ ਜਰਸੀ ਆ, ਸੋਹਣੀ ਆ, ਥਣ ਵੀ ਚੰਗੇ ਲੱਗੇ ਆ, ਕੁਆਲਿਟੀ ਚੰਗੀ, ਰੱਸੀ ਪਾਉਣ ਦੀ ਕੋਈ ਲੋੜ ਨਹੀਂ,
ਪਿਓਰ ਜਰਸੀ ਵੀਰ, ਪਿਓਰ ਜਰਸੀ। ਥਣ ਚੰਗੇ, ਭਾਂਡਾ ਵੀ ਚੰਗਾ ਵੀਰ। ਗਾਂ ਮੇਰਾ ਭਰਾ ਇਹ ਬੰਨੇ ਦਾ ਹੋਗਾ, ਸਾਫ ਹੈ ਗਾਂ ਸਾਰੇ ਬੰਨੇ।
ਬੇਲ ਦੀ ਬਹੁਤ ਲੰਮੀ ਆ।
ਬੇਲ ਵੀ ਲੰਮੀ ਗਾਂ ਵੀ, ਮਗਰ ਫਿਰ ਵਰਛੀ ਇਹਦੇ
ਆਹ ਵੇਖੋ, ਵੱਛੀ ਮਗਰ, ਡਬਲ ਫਾਇਦਾ, ਕੁਆਲਿਟੀ ਚੰਗੀ ਹੈ।
ਡਬਲ ਫਾਇਦਾ। ਕੁਆਲਿਟੀ ਵੀ ਚੰਗੀ ਵੀਰ ਜੀ।
ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀ ਸੇਵਾ ਦਾ, ਭਾਵੇਂ ਕੋਈ ਪੰਦਰਾਂ ਚ ਵਾਲੇ ਤੇ ਭਾਵੇਂ ਕੋਈ ਵੀਹ ਚ ਵਾਲੇ।
ਠੀਕ ਹੈ, ਹੁਣ ਦਸ ਕਿਲੋ ਚਵਾ ਕੇ ਦੇ ਦੇਣਾ।
ਹੁਣ ਦਸ ਕਿਲੋ ਮੌਕੇ ਚ ਵਗ ਦੂੰ ਮੈਂ ਵੀਰ।
ਮੁੱਲ ਕਿੰਨਾ ਕਰ ਦੇਣਾ?
ਮੁੱਲ ਇਹਦਾ ਵੀਰ ਜੀ ਪੰਜਾਹ ਹਜ਼ਾਰ ਰੁਪਈਆ।
ਛੋੜ ਕਿੰਨੀ ਕਰ ਦੋਗੇ?
ਪਿੰਡਰ ਸਾਹਿਬ ਕੋ ਫੋਨ ਲਾਏ ਭੈਣ ਭਰਾ, ਬਾਕੀ ਤੁਸੀਂ ਜੋ ਕਰਾਉਣਾ ਮਾਨਤਾ ਤੁਸੀਂ ਖੁੱਲਾ ਕਰਾ ਲਓ।
ਕਰਦੀ ਹਜ਼ਾਰ ਕੁ ਦਾ।
ਪਿੰਡਰ ਸਾਹਿਬ ਪੰਜ ਹਜ਼ਾਰ ਰੁਪਈਆ ਛੋੜ ਕਰਾਂਗੇ, ਪੰਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਆ ਠੀਕ ਆ
ਆਪਣੇ ਘਰੋਂ ਚੋਗ ਲਾਏ, ਦੋ ਟਾਈਮ ਚੋਵੇ ਕੋਈ ਚਾਰ ਟਾਈਮ ਚੋਵੇ, ਬਾਅਦ ਦਾ ਲਾਮਾ ਕੋਈ ਨਹੀਂ, ਇੱਥੇ ਚਵਾਵਾਂ ਆਪਾਂ ਕਿੱਲੇ ਦੇ।
ਜੀ। ਸੂਈ ਸਵਾਈ ਹੈਗੀ ਆ, ਮਗਰ ਵਛੀ ਆ, ਡਬਲ ਫਾਇਦਾ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਬੋਲੇ ਦੀਆਂ ਵੱਛੀਆਂ ਕਿ ਥਣ ਵਗੰਡੇ ਉਹਨਾਂ ਦੇ ਮਗਰ ਵੱਛੀ ਜੇ। ਬਿਲਕੁਲ ਵੀਰੇ, ਆਪ ਪੱਧਰੇ ਭਾਅ ਡੰਗੇ ਦੇਣੇ ਆਪਾਂ।
ਕੁਆਲਿਟੀ ਚੰਗੀ ਆ, ਥਣ ਵੀ ਸੋਹਣੇ ਗੈਪ ਤੇ ਲੱਗੇ। ਅਗਲੀ ਵੀ ਖੋਲ ਲਾ ਵੀਰ। ਆਹ ਵੇਖੋ ਥਣ ਸੋਹਣੇ ਕਰਾਂ ਲਾਗੋਂ ਦਾ ਦਿਖਾ ਦਈਏ, ਗੈਪ ਚੰਗਾ ਥਣਾਂ ਦਾ, ਬਾਕੀ ਸੋਹਣੀ ਆ।
ਮੈਨੂੰ ਲੱਡਾ ਖੋਲਿਆ ਮੈਂ ਨਾ ਵੀਰ, ਚੱਕਰ ਹੀ ਕੋਈ ਨਹੀਂ ਹੋ ਜਾ। ਇਹ ਥੋੜੀ ਲੱਤ ਮਾਰ ਜੂ, ਵੇਖ ਮੇਰਾ ਭਰਾ ਕਿਤੇ ਲੱਤ ਨਹੀਂ ਮਾਰੂਗੀ।
ਆਹ ਵੇਖੋ ਜੀ।
ਲੱਤਾਂ ਵੀ ਗਾਂ ਆਪਣੀ ਮਾਰਦੀ ਆ ਪੁੱਤ, ਲੱਤਾਂ ਵੀ ਗਾਂ ਆਪਣੀ ਮਾਰਦੀ।
ਠੀਕ ਆ। ਆਹ ਵੇਖੋ ਜੀ।
ਮੈਂ ਇਦਾਂ ਬਿਠਾ ਦੇ ਥੱਲੇ ਉਹਦੇ, ਲੱਤਾਂ ਨਹੀਂ ਮਾਰਨੀਆਂ ਜਿਹੜੀਆਂ।
ਠੀਕ ਆ। ਆ ਕੇ ਗੱਬਣ ਆ ਗਈ।
ਇਹ ਗੱਬਣੀ ਵੀਰ,
ਠੀਕ ਆ, ਜਾਣ ਦੋ।
ਜਾਂਦੇ ਜਾਂਦੇ ਕੋਈ ਨਹੀਂ ਜਾਂਦੇ।
ਗੱਬਣ ਕੈਮ ਆ ਪੂਰੀ, ਕੋਈ ਲਿੱਸੀ ਨਹੀਂ ਕਿਸੇ ਬੰਨਿਓ।
ਆਹੋ, ਇਧਰ ਝੂਠ ਮਾਰੂ
ਦਿਨ ਵੀਰ ਜੀ ਕਿੰਨੇ ਕੁ ਲੈ ਜੂਗੀ ਇਹ?
ਦਿਨ ਬਾਅਦ ਦੋ ਚਾਰ ਦਿਨ ਖਾਂਦੇ ਭਿੰਡਰ ਸਾਹਿਬ ਨੇ।
ਠੀਕ ਆ।
ਅੱਜ ਕੱਲ ਘੋਰ ਹੀ, ਅੱਜ ਘੋਰ ਹੋ ਗਈ ਆ, ਲੱਥ ਹੀ ਗਾਂ।
ਹਾਂਜੀ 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 ਠੀਕ ਆ।
ਵੇਖੋ ਗਾੜੀ ਗੁੰਦੀ ਕਿੱਦਾਂ, ਵੇਖੋ ਰਾਜੀ ਕਿੱਦਾਂ ਗੜੀ ਨਹੀਂ।
ਇਹ ਥੋੜਾ ਜਿਹਾ ਟੇਢਾ ਜਿਹਾ ਤੁਰਦੀ ਆ,
ਇਹ ਜਿਹੜੀ ਬੈਠੀ ਬੁੱਢੀ ਉੱਠੀ ਹੋ ਗਈ ਕਿਤੇ, ਇਹ ਬੈਠੀ ਉੱਠੀ ਕਿਤੇ।
ਹੈਂ? ਕੋਈ ਫਰਕ ਲੱਗਣ ਡਿਆ ਈ ਉਹ ਹੈਂ?
ਫਰਕ ਅਲਾਈਨਮੈਂਟ ਦਾ ਵਾ, ਇਹ ਅਲਾਈਨਮੈਂਟ ਟੇਢੀ ਆ।
ਹੈਗਾ ਈ ਉਹ। ਬਾਕੀ ਕਮੈਂਟ 'ਚ ਦੱਸਣ ਭੈਣ ਭਰਾ ਫਰਕ ਕੀ ਆ,
ਚਲੋ ਆਪੇ ਦੱਸ ਦੇਣਾ ਵੀਰਾਂ ਨੇ, ਭੈਣ ਭਰਾਵਾਂ ਨੇ।
ਹੈਂ? ਜੇ ਤੂੰ ਆਪ ਦੱਸਦੇ ਉਹ ਗੱਲ ਵੱਖਰੀ ਆ, ਬਾਕੀ ਨਹੀਂ ਤਾਂ ਕਮੈਂਟਾਂ 'ਚ ਦੱਸ ਦੇਣ, ਹੈਂ?
ਗਾਂ ਸਾਫ ਆ। ਉਹਨੇ ਮੈਂ ਦੱਸਣਾ ਕਿ ਵੀਰ ਆਪਣੇ ਵੇਖ ਹੀ ਲੈਣਾ ਅਗਲੇ ਨੇ। ਉਹ ਸੂਣ ਵਾਲੇ ਕਰਕੇ ਬੱਚੇ ਦਾ ਭਾਰ ਇੱਕ ਬੰਨੇ ਆ।
ਸੂਣ ਵਾਲੀ ਭਾਰ ਇੱਕ ਬੰਨੇ ਆ,
ਇਹ ਤੁਹਾਨੂੰ ਕਮੈਂਟਾਂ ਅਗਲੇ ਦੱਸਣਾ, ਆਪਾਂ ਪਹਿਲਾਂ ਦੱਸ ਦਈਏ।
ਥਣ ਸੋਹਣੇ ਲੱਗੇ ਆ ਨਾ।
ਥਾਣ ਤੁਹਾਨੂੰ ਸਾਫ ਹੈ ਵੀਰ। ਜਗ ਲੱਡੂ ਰੱਖ ਲਾ ਮਾੜੀ, ਇੱਥੇ ਵੀ ਖਾ ਲਈਏ।
ਠੀਕ ਹੈ ਜੀ। ਬਾਕੀ ਕਾਇਮ ਆ।
ਕਾਇਮ ਆ ਵੀਰ, ਪੂਰੀ ਕਾਇਮ ਆ।
ਆਹ ਵੇਖੋ
ਬਾਕੀ ਆ ਵੀ ਮੇਰਾ ਭਰਾ ਫੇਰ ਇਦਾਂ ਇਦਾਂ ਦੀਆਂ ਹੀ ਲੱਤ ਨਹੀਂ ਮਾਰੂ ਆਪਣੇ ਕੋਈ।
ਥਣ, ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਦਾ
ਥਣ ਕੱਲਾ ਕੱਲਾ ਨੁੱਕਰਾਂ ਹੋਣਾ ਵੀਰ ਜਦੋਂ ਤਿਆਰ ਹੋਈ ਗਾਂ। ਇਹ ਢਿੱਲਾਂ ਢੁੱਲਾਂ ਬਣੀਆਂ ਗਾਂ 'ਚ, ਇਹ ਲਫਾਫਿਆਂ ਵਾਂਗੂ ਢਿੱਲਾਂ ਬਣਾਈ ਜਾਂਦੀ ਏ।
ਜੀ। ਜਾਣ ਦੋ। ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਊ ਤੁਹਾਡੇ ਆਈਡੀਆ ਨਾਲ ਉਦਾਂ?
ਭਿੰਡਰ ਸਾਹਿਬ, ਗੱਬਣ ਦਾ ਆਈਡੀਆ ਹੁੰਦਾ ਵਾ। ਹੁਣ ਆਪਾਂ ਉਹਨਾਂ ਦਾ ਕੋਈ ਵੀਹ ਕਿਲੋ ਕਹਿਤਾ, ਜੋ ਗੱਬਣਾ ਦੀਆਂ ਫਿਰ ਆਪਾਂ ਵੀਹ ਕਿਲੋ ਕਹਿਣਾ ਸੀ, ਇਹਦਾ ਝੂਠ ਨਹੀਂ ਵੱਜਣਾ।
ਆਈਡੀਆ ਦੇਣਾ ਆਪਾਂ। ਹਾਂਜੀ ਹਾਂਜੀ, ਠੀਕ ਆ।
ਹੁਣ ਦੁੱਧ ਚਵਾਉਗੀ ਪੰਦਰਾਂ ਕਿਲੋ ਲਾਗੇ ਬਨੇ, ਪੰਦਰਾਂ ਕਿਲੋ ਲਾਗੇ ਬਨੇ।
ਪੰਦਰਾਂ ਕਿਲੋ। ਬਾਕੀ ਵਜਨ ਵਜਨ ਚੰਗਾ ਵਾ ਹਨਾ।
ਵਜਨ ਮੂੰਹ ਚੰਗਾ, ਗਾਂ ਸਾਫ ਆ, ਜਰਸੀ ਆ ਫਿਰ ਵੀ।
ਜੀ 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 ਜੀ।
ਇੱਕ ਬਾਕੀ ਸੇਵਾ ਦਾ ਦੁੱਧ ਵੀਰ ਜੀ ਇਹ।
ਤੇ ਦਿਨ
ਤੁਸੀਂ ਦੋ ਚਾਰ ਦਿਨ ਲਾ ਕੇ ਵੱਧ ਲਾ ਕੇ ਚਲੋ ਹਫਤਾ ਲੈ ਜੂ ਗੱਲ, ਹਫਤੇ ਲਾ ਕੇ ਮੈਨੂੰ ਲੈ ਜੂਗੀ।
ਹਫਤਾ ਕੁ ਲੈ ਜੂ ਹਨਾ। ਬਾਕੀ ਥਣ ਚੰਗਾ ਲੱਗਾ। ਮੁੱਲ ਦੱਸ ਵੀ ਮੇਰਾ ਵੀਰ ਕਿੰਨਾ ਕਰਨਾ?
ਮੁੱਲ ਕਰ ਲਈਏ ਭਿੰਡਰ ਸਾਹਿਬ ਇਹਦਾ ਪੰਤਾਲੀ ਹਜ਼ਾਰ ਰੁਪਏ।
ਛੋੜ ਕਿੰਨੀ ਕਰ ਦੇਗਾ?
ਨਹੀਂ ਦੱਸ ਦਿਓ ਕਿੰਨੇ ਦੇ ਭਿੰਡਰ ਸਾਹਿਬ ਕਰਨਾ।
ਜਾਇਜ਼ ਜਿਹਾ ਕਰਦੇ ਜਿਹੜਾ ਵਿਕ ਜੇ।
ਛੱਤੀ ਹਜ਼ਾਰ ਦੇ ਭਿੰਡਰ ਸਾਹਿਬ ਦੇ ਦਾਂਗੇ।
ਛੋੜ ਕਿੰਨੀ ਕਰ ਦੇਗਾ?
ਕਰਦਾ ਭਿੰਡਰ ਸਾਹਿਬ, ਭੈਣ ਭਰਾ ਫੋਨ ਲਾ।
ਪੈਂਤੀ ਪੂਰੇ ਦੀ ਜਾਣ ਦੇ।
ਚਲੋ ਭਿੰਡਰ ਸਾਹਿਬ ਕੋਈ ਨਹੀਂ ਦੇ ਦਾਂਗੇ, ਫੇਰ ਵੀ ਮੋੜ ਦੇ ਨਹੀਂ ਆਪਾਂ ਭਿੰਡਰ ਸਾਹਿਬ ਕੋ ਫੋਨ ਲਾਵੇ, ਫੋਨ ਲਾ ਮੋੜ ਦੇ ਫੇਰ ਨਹੀਂ ਆਪਾਂ ਕਹਿੰਦੇ।
ਸਾਂ ਸਾਂਭ ਪੈਣੀ ਆ। ਫੋਨ ਲਾਵੇ ਕੋਈ ਹਨਾ। ਠੀਕ ਹੈ ਜੀ।
ਬਾਕੀ ਗਾਂ ਦਾ ਕੋਈ ਲਾਮਾ ਨਹੀਂ ਹੋਏ ਵੀਰ ਮੇਰਾ ਭਰਾ, ਲੱਤ ਨੇ ਕਿਸੇ ਵੀ ਲੱਤ ਨਹੀਂ ਲਾਉਂਗੇ ਡੰਗਰ ਆਪਣਾ, ਇਹੋ ਜਿਹਾ ਡੰਗਰ ਸਾਰੇ ਸਾਰੇ ਠੰਡੇ ਮਾਰ।
ਜੀ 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 ਜੀ, ਠੀਕ ਆ। ਠੰਡੀਆਂ ਵਾਗੇ। ਤੇ ਅੱਗੇ ਕਿਹੜੀ ਆ ਜੀ?
ਅੱਗੇ ਵੀਰ ਤੋਕੜ ਗੱਭਣ ਗਾਂ ਸੀ ਇਹ, ਇਹਨੇ ਸੁੱਟਤਾ ਬੱਚ ਵੀਰ ਕੱਲ ਕੱਲ ਰਾਤ ਸੁੱਟਿਆ ਬੱਚੇ ਨੇ, ਤੇ ਹੁਣ ਦੇਣੀ ਆਪਾਂ ਤੋਕੜ ਗਾਂ।
ਅੱਛਾ, ਠੀਕ ਠੀਕ ਆ। ਅੱਛਾ ਇਹ, ਅੱਛਾ ਇਹ ਪਹਿਲਾਂ ਵੀਡੀਓ 'ਚ ਪਾਈ ਸੀ ਆਪਾਂ ਨਾ।
ਪੰਜਾਂ ਮਹੀਨੇ ਬਾਅਦ ਸੁੱਟਤਾ ਵੀਰ ਜੀ ਨੇ, ਇਹਨੇ ਬਾਅਦ ਸੁੱਟਤਾ ਕੱਲ। ਇਹ ਪਹਿਲੀ ਵੀਡੀਓ ਤੋਕੜ ਗੱਭਣ ਪਈ ਹੋਇਆ ਸੌਦਾ ਆਇਆ ਵੀਰ ਨਾਲ, ਤੇ ਮੈਨੂੰ ਵੀਰਾਂ ਨਾਲ ਲੱਦ ਗਲਾ ਦੇ ਵੀਰ, ਫਿਰ ਸਵਾਦ ਜਿਹਾ ਨਹੀਂ ਆਉਂਦਾ, ਇੱਕ ਦਾ ਅਗਲਾ ਲੱਦ ਜਾਂਦਾ।
ਹਾਂ ਠੀਕ ਆ। ਅੱਛਾ, ਬੱਚ ਕਿੱਦਣ ਦਾ ਸੁੱਟਿਆ ਵਾ?
ਕੱਲ ਰਾਤ ਸੁੱਟਿਆ ਵੀਰ ਨੇ ਬਾਅਦ ਸੌਦਾ ਆਇਆ, ਬਿਆਨਾ ਵੀ ਆਇਆ ਸੀ, ਪਰ ਆਪਾਂ ਪੈਸੇ ਮੋੜ ਤੇ ਵੀਰ ਨੂੰ।
ਠੀਕ ਆ। ਹਾਂ ਠੀਕ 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 ਆ।
ਮੈਂ ਵੀਰ ਨੂੰ ਵੀਡੀਓ ਪਾਤੀ, ਮੈਂ ਵੀਰ ਇਹਨਾਂ ਕਿ ਵੀ ਝੂਠ ਮਾਰਦਾ ਵੀ ਕਿਹੜੇ ਬੰਦੇ ਤੇ ਵੱਧ ਵੇਚ ਦਿੰਦੀ ਆ, ਕੋਈ ਰੁਪਈਆ ਦਾ ਫਾਲਟ ਨਹੀਂ ਵੀਰ ਜੀ।
ਆਹ ਵੇਖੋ ਜੀ। ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਫ ਸੂਫ ਹੋ ਗਈ ਅੰਦਰੋਂ?
ਐ ਸਾਫ਼ ਕਰਤੀ ਵੀਰ ਆਪਾਂ ਐ ਕਰਾਂ,
ਠੀਕ ਆ। ਬਾਕੀ ਬੱਚ ਦੀ ਵੀਡੀਓ ਜੇ ਕੋਈ ਮੰਗੂਗਾ ਤੁਸੀਂ ਦਿਖਾ ਦਿਓ, ਸਾਨੂੰ ਤੇ ਤੁਸੀਂ ਦਿਖਾਤੀ ਆ, ਜਿਹਨੇ ਸੌਦਾ ਕਰਨਾ ਉਹਨੂੰ ਵਿਖਾ ਦਿਓ ਹਨਾ।
ਉਹ ਪ੍ਰੋਪਰ ਹੈਗੀ ਵੀਰ ਆਪਣੇ ਕੋਲ ਸਾਰਾ ਕੁਝ। ਉਹ ਚਲੋ ਵੀਰ ਜੀ ਪਤਾ ਕੀ ਹੁੰਦਾ, ਉਹਨੂੰ ਵਿਖਾ ਦਾਂਗੇ ਜੀ। ਬਾਕੀ ਹੁਣ ਦੁੱਧ ਗਾਂ ਫੇਰ ਕਰ ਜੂਗੀ ਜੀ, ਪੰਜਾਂ ਮਹੀਨੇ ਬਾਅਦ ਸੁੱਟਿਆ ਵੀਰ ਜੀ ਨੇ,
ਹਾਂ ਉਹ ਜੀ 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 ਜੀ। ਬੱਚਾ ਚੰਗਾ ਸੀਗਾ, ਬਣਿਆ ਸੀਗਾ ਪੂਰਾ।
ਬੱਚਾ ਪੂਰਾ ਬਣਿਆ ਵੀਰ ਜੀ, ਗਰੋਥ ਹੋਈ ਪੂਰੀ ਬੱਚੇ ਦੀ।
ਜੀ ਜੀ ਜੀ। ਹੁਣ ਕਿੰਨਾ ਦੁੱਧ ਇਹਦੇ ਕੋਲ ਵੀਰ ਜੀ?
ਭਿੰਡਰ ਸਾਹਿਬ ਦੁੱਧ ਹੋਇਆ ਹੈ ਸੱਤ ਕਿਲੋ ਇਹਦੇ ਕੋਲ।
ਸੱਤ ਕਿਲੋ।
ਹਾਂਜੀ, ਆਪਾਂ ਛੇ ਕਰਕੇ ਦੇਵਾਂਗੇ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਭਿੰਡਰ ਸਾਹਿਬ ਇਹਨੇ ਠਾਹ ਨੂੰ ਹੋਣਾ ਤਾਂ ਜਾਣੀ ਨੇ ਦੇ ਦੀ ਭਿੰਡਰ ਸਾਹਿਬ ਅਠਾਰਾਂ ਹਜ਼ਾਰ ਦੀ।
ਹਾਂਜੀ, ਛੋੜ ਕਿੰਨੀ ਕਰ ਦੋਗੇ?
ਉਹਨੇ ਭਿੰਡਰ ਸਾਹਿਬ ਕਰਦਾਂਗੇ ਮਾਨਤਾਨ ਆ ਗਿਆ ਭੈਣ ਭਰਾ ਦਾ, ਖੁੱਲਾ ਮਾਨਤਾਨ ਕਰਾਂਗੇ, ਇਹ ਨਹੀਂ ਵੀ ਆਪਾਂ ਨਿਚੋੜ ਨਹੀਂ ਕੱਢਾਂਗੇ।
ਠੀਕ ਆ। ਕਈ ਵਾਰ ਨੁਕਸਾਨ ਹੋ ਜਾਂਦੇ ਆ ਹਨਾ।
ਉਹ ਚਲੋ ਭਿੰਡਰ ਸਾਹਿਬ ਇਹ ਕੁਦਰਤ ਦੇ ਹੱਥ ਵੱਸ ਆ, ਇਹ ਨਾ ਤੁਹਾਡੇ ਨਾ ਮੇਰੇ ਆ, ਇਹ ਰੱਬ ਨੇ ਹੋਣੀ ਹੁੰਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ। ਹਾਂਜੀ
ਕੋਈ ਗੱਲ ਨਹੀਂ, ਮਾਲਕ ਦੇ ਰੰਗ ਆ, ਜੋ ਉਹਨੂੰ ਚੰਗਾ ਲੱਗਦਾ ਉਹਨੇ ਉਹ ਕਰਨਾ ਵਾ।
ਜੀ। ਹਾਂਜੀ, ਬਿਲਕੁਲ ਬਿਲਕੁਲ ਜੀ।
ਕੀ ਪਤਾ ਚਾਰੇ ਉਹਨੇ ਲਿਖੀ ਅੰਦਰ ਉਹਦੇ, ਉਹਨੇ ਬਾਹਰ ਨਾ ਕੋ ਵੇਖਣਾ ਹੋਊਗਾ।
ਹਾਂਜੀ,
ਚਲੋ ਮਾਲਕ ਦੇ ਰੰਗ ਆ ਵੀਰ ਜੀ।
ਅੱਗੇ ਮੱਝ ਆ ਗਈ।
ਅੱਗੇ ਮੱਝ ਖਾਈ ਭਿੰਡਰ ਸਾਹਿਬ ਆਊਗਾ। ਲੈ ਯਾਰ ਖੋਲੀ ਲਿਆ, ਲੈ ਖੋਲੀ ਲਿਆ, ਖੋਲੀ ਲਿਆ।
ਲੈ ਵੀਰ ਲੱਡੂ ਖੋਲ ਲਿਆ ਜਾ।
ਇਹ ਜਨ
ਇਹ ਵੀਰ ਜੀ ਸੂਈ ਆ?
ਇਹ ਸੂਈ, ਬੱਚਾ ਮਾਰਿਆ ਵੀਰ ਜੀ ਦਾ, ਬੱਚਾ ਨਹੀਂ ਹੈਗਾ।
ਅੱਛਾ, ਇਹਦਾ ਬੱਚਾ ਹੈ ਨਹੀਂ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ।
ਸੂਈ ਇਹ ਸਤਾਈ ਤਰੀਕ ਦੀ ਜੇ, ਤੇ ਮਹੀਨਾ ਨਹੀਂ ਇਹਨੂੰ ਹੋਇਆ, ਕੋਈ ਵੀਹ ਦਿਨ ਲਾ ਲੇ, ਕੋਈ ਬਾਈ ਲਾ ਲੇ।
ਹਾਂਜੀ ਠੀਕ ਆ। ਪਿੱਠ ਪੂੜਾ ਚੰਗਾ ਚੌੜਾ ਵੀਰ ਜੀ।
ਪਿੱਠ ਪਰ ਚੌੜੀ ਆ ਕੇ, ਸਰੀਰ ਪੂਰੀ ਪਲੀ ਪੁਲੀ ਆ।
ਹਾਂਜੀ ਠੀਕ ਆ।
ਹਾਂ
ਥਣ ਵੀ ਸੋਹਣੇ ਲੱਗੇ ਆ ਜੀ।
ਆਹ ਵੇਖੋ, ਨੀਲੀ ਰਾਵੀ ਦੇ ਵਿੱਚ ਥੋੜੀ ਜਿਹੀ ਪੱਖ ਰੱਖਦੀ ਆ, ਥੋੜਾ ਜਿਹਾ ਪੱਖ ਰੱਖਦੀ, ਨਿਸ਼ਾਨੀਆਂ ਕਹਿ ਸਕਦੇ ਆ ਆਪਾਂ ਹਨਾ ਵੀ ਐਵੇਂ।
ਹਾਂਜੀ ਹਾਂਜੀ ਰੱਖਦੀ ਵੀਰ, ਥੋੜਾ ਜਿਹਾ ਪੱਖ ਰੱਖਦੀ ਵੀਰ ਮੈਂ, ਨਿਸ਼ਾਨੀਆਂ ਕਹਿ ਸਕਦੇ ਆਪਾਂ। ਹਾਂਜੀ ਹਾਂਜੀ। ਤੇ ਬਾਕੀ ਰਾਜੀ ਰੂਜੀ ਗੁੰਦੀ ਪੂਰੀ ਏ, ਕਾਇਮ ਹੈ ਪੂਰੀ, ਕਾਇਮ ਹੈ ਵੀਰ ਜੀ।
ਜੀ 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 ਕਾਇਮ ਹੈ ਪੂਰੀ ਹਨਾ। ਹੁਣ ਦੁੱਧ ਕਿੰਨਾ, ਸੱਤ ਕਿਲੋ ਕਿ ਕਿੰਨਾ ਵਾ?
ਦੁੱਧ ਅੱਠ ਕਿਲੋ ਸੱਤ ਕਿਲੋ ਕਰਕੇ ਦੇਵਾਂਗੇ ਵੀਰ ਜੀ ਆਪਾਂ।
ਸੱਤ ਕਿਲੋ ਦੁੱਧ, ਸੱਤ ਹੀ ਮੰਨੇਗੇ, ਮੰਨੇ ਨਾ ਕੋਈ ਚੋ ਕੇ ਖੜੇ।
ਹਾਂਜੀ ਹਾਂਜੀ, ਸੱਤ ਹੀ ਮੰਨੇ ਕੋ ਵੀਰ ਜੀ। ਵੀਰ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਲੇਵਾ ਸਾਫ ਜੇ ਸੱਜਰ ਆ ਮੱਝ, ਕੋਈ ਤੋਕੜ ਨਹੀਂ ਹੈਗੇ, ਪਰ ਤੋਕੜਾਂ ਦੇ ਮੁੱਲ ਦੇਣੇ ਆਪਾਂ।
ਬਾਕੀ ਲੇਵਾ ਸੋਹਣਾ ਵਾ ਜੀ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਰੁਪਈਏ ਦੀ ਬਾਤ ਕਰਨੀ ਹੈਗੀ, ਕੋਈ ਆਪਾਂ ਦੋ ਵਾਰਾਂ ਆਵੇ, ਕੋਈ ਚੋਰ ਚਾਰ ਵਾਰਾਂ ਚੋਵੇ। ਕਿਸੇ ਵੇਲੇ ਵੀਰ ਜੀ ਪਹਾੜੇ ਤੇ ਮਿਲ ਪੈਂਦੀ ਖੁਸ਼ ਹੋ ਗਏ, ਕਿਸੇ ਵੇਲੇ ਟੀਕਾ ਲੈ ਲੈਂਦੇ ਜੀ।
ਹਾਂਜੀ, ਅੱਛਾ, ਟੀਕਾ ਲਵਾ ਲੈਂਦੀ।
ਗਲਤ ਕੰਮ ਨਹੀਂ ਆਪਾਂ ਕਰਨਾ ਵੀ ਇੱਥੋਂ ਆਪਾਂ ਘਲਾ ਦਈਏ ਲਾ ਦਈਏ ਅਗਲਾ ਵੀਰ ਨਹੀਂ।
ਜੀ ਜੀ ਜੀ
ਕਿਸੇ ਵੇਲੇ ਟੀਕਾ ਲੈ ਲੈਂਦੇ, ਦੋ ਚਾਰ ਦਿਨ ਕਿਸੇ ਘਰ ਟੇਕੀ ਜਾ ਕੇ ਨਾ ਫਿਰ ਪਹਾੜੇ ਤੇ ਆਉਣਾ।
ਹਾਂਜੀ।
ਹੁਣ ਸਾਡੇ ਕੋਲ ਪਹਾੜੇ ਤੇ ਮਿਲਣੀ ਜੀ ਇਹ ਵੇਲੇ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਕਰ ਲਈ ਪਚਵੰਜਾ ਹਜ਼ਾਰ ਰੁਪਏ ਭਿੰਡਰ ਸਾਹਿਬ।
ਜਾਇਜ਼ ਜਾਇਜ਼ ਕਰਦੇ,
ਇਹ ਹਾਂ ਨਾ ਭਿੰਡਰ ਸਾਹਿਬ ਇਕਵੰਜਾ ਹਜ਼ਾਰ ਦੇਣੀ ਜੀ ਆਪਾਂ।
ਛੋੜ ਹੋ ਜੂ ਮੌਕੇ ਤੇ।
ਕੋਈ ਨੀ ਭੈਣ ਭਰਾ ਕੋ ਫੋਨ ਲਾਵੇ, ਕਰ ਦਾਂਗੇ ਮਾਨਤਾਨ ਹੋਰ ਭੈਣ ਭਰਾ ਦਾ।
ਠੀਕ ਹੈ, ਬਾਕੀ ਫੋਨ ਲਾ ਲੇ ਕੋਈ।
ਫੋਨ ਲਾਵੇ ਲਾਵੇ ਫੋਨ ਲਾਵੇ।
ਅੱਗੇ ਤੋਕੜ ਗੱਬਣ ਆ ਗਈ।
ਹਾਂਜੀ, ਤੋਕੜ ਗੱਬਣ ਮੱਝ ਵੀਰ ਜੀ ਅੱਗੇ।
ਆਹ ਵੇਖੋ ਜੀ, ਤੋਕੜ ਗੱਬਣ ਮੱਝ ਆ। ਕਿੰਨੇ ਚਿਰ ਦੀ ਵੀਰ ਜੀ ਗੱਬਣ ਆ ਇਹ?
ਇਹ ਸਾਢੇ ਛੇ ਤੋਂ ਸੱਤਾਂ ਮਹੀਨੇ ਦੀ ਗੱਭਣ ਹੋ ਗਈ ਵੀਰ ਜੀ ਇਹ।
ਅੱਛਾ, ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਪੰਜ ਕਿਲੋ ਵੀਰ ਜੀ।
ਠੀਕ ਆ, ਵਜਨ ਚੰਗਾ ਮੱਝ ਦਾ।
ਮੱਝ ਸਾਫ ਹੈ ਵੀਰ ਜੀ, ਵਜਨ ਚੰਗਾ ਨਹੀਂ, ਮੱਝ ਵੀ ਸਾਫ ਆ।
ਠੀਕ ਆ, ਤੇ ਕਿੰਨਾ ਕੁ ਵੀਰ ਜੀ ਸੱਜਰ ਨੇ ਕਿੰਨਾ ਕੁ ਦੁੱਧ ਚੋਇਆ ਇਹਨੇ?
ਸੱਜਰਾਂ ਦੇ ਤੇਰਾਂ ਚੌਦਾਂ ਕਿਲੋ ਚੋਇਆ ਵੀਰ ਜੀ, ਆਪਾਂ ਕਿਹੜਾ ਚੋਇਆ ਵਾ, ਆਪਾਂ ਨੇ ਇਹੋ ਚਾਰ ਪੰਜ ਕਿਲੋ ਚੋਣਾ ਜਿਹੜਾ ਇਹੋ ਕਰਿਆ।
ਠੀਕ ਆ, ਤੇ ਸੂਆ ਇਹਦਾ ਕਿੰਨਾ ਆਊਗਾ?
ਸੂਆ ਤੀਜਾ ਹੋਊਗਾ ਭਿੰਡਰ ਸਾਹਿਬ।
ਠੀਕ ਆ, ਤੀਜਾ ਸੂਣਾ ਅਜੇ ਕਿ ਤਿੰਨ ਸੂਪੀ ਆ?
ਹਾਂਜੀ, ਪਤਾ ਨਹੀਂ ਭਿੰਡਰ ਸਾਹਿਬ ਆਪਾਂ ਨੂੰ ਕਿਹੜਾ ਪਤਾ ਵਾ, ਆਪਣੇ ਘਰ ਦੀ ਹੋਵੇ ਤੇ ਫਿਰ ਤੈਨੂੰ ਕਹੀਏ ਵੀਰ ਨਹੀਂ ਅਸੀਂ ਤੇਰੇ ਨਾਲ ਜਿਹਦੀ ਏ, ਤੇ ਚੌਥਾ ਸੂ ਸਕਦੀ ਏ।
ਠੀਕ ਆ, ਠੀਕ ਠੀਕ ਆ ਵੀ ਹੋ ਸਕਦਾ ਕਿ ਕਈ ਵਾਰਾਂ ਪੱਕ ਕੇ ਬਣਦੀਆਂ ਨਾ ਮੱਝਾਂ ਕਈ।
ਹਾਂ, ਆਪਾਂ ਤਾਂ ਜਿਹਦੀ ਆ ਪਤਾ। ਉਹ ਵੀਰ ਜੀ ਵੇਖੋ ਪਤਾ ਕੀ, ਆਪਣਾ ਘਰ ਦਾ ਡੰਗਰ ਫਿਰ ਆਪਾਂ ਕਹਿੰਦੇ ਚੰਗੇ ਲੱਗਦੇ ਆ, ਫਿਰ ਆਪਾਂ ਜਦੋਂ ਘਰ ਦਾ ਹੈ ਨਹੀਂ ਤੇ ਫਿਰ ਆਪਾਂ ਕਾਹਤੋਂ ਕਰਾ ਕਹੀਏ।
ਹਾਂਜੀ ਹਾਂਜੀ ਜੀ।
ਕੋਈ ਤੀਜਾ ਲਾਵੇ, ਕੋਈ ਚੌਥਾ ਵੀ ਲਾਵੇ ਵੀਰ, ਆਪਣੀ ਸਮਝ ਲਾਵੇ ਕੋਈ।
ਕਿੰਨਾ ਮੁੱਲ ਕਰਨਾ ਜੀ?
ਮੁੱਲ ਭਿੰਡਰ ਸਾਹਿਬ ਦਾ ਪਚਵੰਜਾ ਹਜ਼ਾਰ ਰੁਪਈਆ, ਚਾਹੇ ਕੋਈ ਇਹ ਲਾ ਦੇ, ਚਾਹੇ ਕੋਈ ਇਹ ਲਾ ਦੇ, ਚਾਹੇ ਕੋਈ ਉਹ ਲਾ ਦੇ, ਇਹ ਦੋਵੇਂ ਇਕਵੰਜਾ ਹਜ਼ਾਰ ਦੇਵਾਂ ਮੱਝਾਂ ਵਾ।
ਠੀਕ ਹੈ ਜੀ। ਅੱਛਾ, ਇਕਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਆ, ਫੋਨ ਲਾਵੇ ਕੋਈ।
ਉਹ ਫੋਨ ਲਾਵੇ ਕੋਈ ਭੈਣ ਭਰਾ, ਮੋੜਨਾ ਨਹੀਂ ਕਿਸੇ ਨੂੰ ਵੀ ਆਪਾਂ ਕੋਈ ਦੇ ਕੇ ਤੋਰਨੇ ਜਿਹੜਾ ਲੈ ਗਿਆ ਕੋਈ, ਇਹ ਜਿਹਦੇ ਕਰਮਾਂ 'ਚ ਖੁੱਲੇ ਸੇਵਾ ਹੋਈ ਕੋਈ।
ਠੀਕ ਆ, ਹਾਂਜੀ। ਤੇ ਹੈ ਕੋਈ ਹੋਰ?
ਇੱਕ ਤੋਕੜ ਗੱਬਣ ਗਾਂ ਖਾ ਦੀ ਹੋਰ ਗਾਂ ਲੈਂਦੀ ਇੱਕ ਹੋਰ ਲੈ ਗਾਂ ਕੱਢ।
ਠੀਕ ਹੈ, ਕੱਢੋ ਜੀ। ਗੱਬਣ ਕਿੰਨੇ ਚਿਰ ਦੀ ਵੀਰ ਜੀ ਇਹ?
ਇਹ ਵੀਰ ਜੀ ਪੰਜਾਂ ਮਹੀਨੇ ਦੀ ਗੱਭਣ ਜੇ, ਦੁੱਧ ਵੀਰ ਜੀ ਪੰਜ ਕਿਲੋ ਹੋਊਗਾ।
ਦੁੱਧ ਕਿੰਨਾ ਇਹਦੇ ਕੋਲ? ਠੀਕ ਆ, ਪੰਜ ਕਿਲੋ।
ਹਾਂਜੀ ਵੀਰ ਜੀ,
ਤੇ ਸੂਈ ਜਦੋਂ ਤਾਜੀ ਸੂਈ ਉਦੋਂ ਕਿੰਨਾ ਕੁ ਦੁੱਧ ਚੋਇਆ ਇਹਨੇ?
ਦੁੱਧ ਹੱਥ ਚੋਇਆ ਇਹਨੇ ਪੰਜਾਹ ਪੰਜਾਹ ਸੱਠ ਕਿਲੋ, ਫਿਰ ਚਾਹੀ ਦਸ ਬਾਰਾਂ ਕਿਲੋ ਚੋਣ ਵਾਲੀ ਹੋਰ ਇਹਨੇ ਕਿਹੜੇ ਹੋਣਾ ਕਿੰਨਾ ਹੋਣਾ।
ਅੱਛਾ, ਪੰਜਾਹ ਸੱਠ ਕਿਲੋ ਵੀਰ ਇਹਦਾ ਆਪਣਾ weight ਨਹੀਂ ਹੋਣਾ, ਦੁੱਧ ਦੱਸੀ ਜਾਂਦਾ
ਨਹੀਂ ਹੋ ਜਾਣਾ ਵੀਰ ਪੰਜਾਹ ਸੱਠ ਕਿਲੋ ਦੇ, ਦਸ ਕਿਲੋ ਚੋਇਆ ਹੋਊਗਾ ਨੇ, ਦਸ ਕਿਲੋ ਅੰਦਰ ਰਹੀ ਨਹੀਂ ਵੀਰ, ਬਾਹਰ ਹੀ ਰਹਿਣੀ ਇਹ।
ਹੈ। ਆਹ ਦਸ ਕਿਲੋ ਚੱਲ ਮੰਨ ਲੈਨੇ ਆ।
ਹਾਂ ਹਾਂ, ਇਹਨਾਂ ਦਾ ਮੰਨ ਲੈਣਾ ਵੀਰ ਜੀ। ਹੁਣ ਪੰਜਾਂ ਮਹੀਨੇ ਦੀ ਗੱਭਣ ਦੇ ਵਿੱਚ ਕੋਈ ਚੈੱਕ ਕਰਾ ਕੇ ਲੈ ਜਾ ਆਪਣੀ, ਪਰ ਮੇਰੀ ਇਹ ਚੈੱਕ ਨਹੀਂ ਹੋਈ ਏ, ਮੇਰੇ ਡਾਕਟਰ ਚੈੱਕ ਨਹੀਂ, ਮਗਰਲੇ ਘਰ ਡਾਕਟਰ ਚੈੱਕ ਆ।
ਆਹ ਵੇਖੋ। ਅੱਛਾ ਤੁਸੀਂ, ਅੱਛਾ ਉਹਨਾਂ ਕਿਹਾ ਤੈਨੂੰ।
ਹਾਂ, ਉਹਨਾਂ ਚੈੱਕ ਕਰਾਈ ਆ, ਮੇਰੇ ਚੈੱਕ ਹੋਊ ਫਿਰ ਮੈਂ ਚੈੱਕ ਕਰਾ ਕੇ ਦੂੰਗਾ ਆਪਣੀ, ਫਿਰ ਮੈਂ ਗਰੰਟੀ ਦਊਂਗਾ।
ਠੀਕ ਆ, ਠੀਕ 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 ਆ ਠੀਕ ਆ।
ਅਜੇ ਮੈਂ ਗਰੰਟੀ ਨਹੀਂ ਦਿੰਦਾ ਵੀਰ ਜੀ ਦੀ।
ਹੁਣ ਪੰਜ ਕਿਲੋ ਦੁੱਧ ਆ, ਗੱਬਣ ਪੰਜਾਂ ਮਹੀਨੇ ਦੀ।
ਪੰਜ ਕਿਲੋ ਦੁੱਧ ਪੰਜਾਂ ਮਹੀਨੇ ਦੀ ਗੱਭਣ ਹੈ ਜੇ, ਆਪਾਂ ਕਹਿ ਸਕਦੇ ਉਹਨੂੰ ਜੇ, ਕਿਉਂਕਿ ਅਗਲੇ ਘਰ ਚੈੱਕ ਹੋਈ ਹੈ।
ਠੀਕ ਆ, ਨਹੀਂ ਤਸੱਲੀ ਕਰਾ ਕੇ ਖੜੇ ਭਾਈ, ਆਪਾਂ ਤਾਂ ਇਹੋ ਕਹਿੰਦੇ ਵੀ ਅਗਲਾ ਵੀ ਤਸੱਲੀ ਕਰਾ ਖੜੇ।
ਤਸੱਲੀ ਕਰਾ ਕੇ ਵੀਰ ਆਪ ਤਸੱਲੀ ਕਰਾ ਕੇ, ਮੇਰੀ ਮੇਰੀ ਆਪਣੀ ਤਸੱਲੀ ਹੈ, ਮੈਂ ਕਿਹਨੂੰ ਤਸੱਲੀ ਦਊਂਗਾ, ਇਹਨਾਂ ਜਾਂ ਮੈਂ ਤਸੱਲੀ ਨਹੀਂ ਦਿੰਦਾ ਵੀਰ ਦੀ।
ਠੀਕ ਆ, ਠੀਕ ਆ ਜੀ।
ਹਾਂਜੀ ਵੀਰ ਜੀ,
ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਭਿੰਡਰ ਸਾਹਿਬ ਅਠਾਰਾਂ ਹਜ਼ਾਰ ਰੁਪਈਆ।
ਛੋੜ ਕੇ ਨਹੀਂ ਕਰਨੀ?
ਕੋਈ ਨਹੀਂ ਭਿੰਡਰ ਸਾਹਿਬ, ਆਏ ਗਏ ਭੈਣ ਭਰਾ ਦਾ ਮਾਣ ਤਾਣ ਖੁੱਲਾ ਕਰਾਂਗੇ ਆਪਾਂ।
ਠੀਕ, ਕਰਦੇ ਹੋਣੇ ਥੋੜਾ ਜਿਹਾ।
ਪੰਦਰਾਂ ਹਜ਼ਾਰ ਦੀ।
ਉਹ ਚੋਂ ਮਾਣ ਹੋਊਗਾ?
ਕੋਈ ਨਹੀਂ ਕੱਢਣਾ ਭਿੰਡਰ ਸਾਹਿਬ, ਕਿਹੜੀ ਗੱਲ ਹੈ, ਕਸਰਾਂ ਆਪਾਂ ਕੱਢਣੀਆਂ ਵਾ।
ਬਾਕੀ ਫੋਨ ਲਾਵੇ ਕੋਈ।
ਗੱਲ ਹੀ ਕੋਈ ਨਹੀਂ ਭਿੰਡਰ ਸਾਹਿਬ, ਗੱਲ ਹੀ ਕੋਈ ਨਹੀਂ ਆ, ਦੇ ਕੇ ਤੋਰਾਂਗੇ ਆਪਾਂ।
ਠੀਕ ਠੀਕ ਆ।
ਪੰਜਾਂ ਮਹੀਨੇ ਦੇ ਕੱਪੜੇ, ਪੰਜ ਕਿਲੋ ਦੁੱਧ ਚੋ ਕੇ ਲੈ ਜਾ ਆਪਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਸ ਇਹੀ ਹੈ ਜੀ?
ਇਹੀ ਹੈ ਭਿੰਡਰ ਸਾਹਿਬ, ਇਹੀ ਆ। ਬਾਕੀ ਭਿੰਡਰ ਸਾਹਿਬ ਪਿੰਡਰ ਤੇਰਾਂ ਤੇਰਾਂ ਦੇ ਪਾਵਾਂਗੇ ਆਪਾਂ।
ਠੀਕ ਹੈ, ਬਾਕੀ ਫੋਨ ਲਾ ਲਏ ਵੀਰ ਨੂੰ। ਬਹੁਤ ਸੋਹਣੇ ਪਸ਼ੂ ਦਿਖਾਏ ਆ ਸਾਰੇ ਹੀ, ਚੰਗੀ ਕੁਆਲਿਟੀ ਵਾਲੇ ਆ, ਸੂਏ ਸਵਾਏ ਤਾਜ਼ੇ ਆ। ਬਾਕੀ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਧੰਨਵਾਦ ਜੀ।